ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਔਜਲਾ ਦੇ ਹੱਕ ਵਿੱਚ ਹਲਕਾ ਮਜੀਠਾ ਦੇ ਇੰਚਾਰਜ ਭਗਵੰਤ ਪਾਲ ਸੱਚਰ ਵੱਲੋਂ ਕੀਤਾ ਗਿਆ ਚੋਣ ਪ੍ਰਚਾਰ। ਪਿੰਡ ਕੋਟਲੀ ਟੋਲੇ ਸ਼ਾਹ ਵਿੱਚ ਰੱਖੀ ਇੱਕ ਅਹਿਮ ਮੀਟਿੰਗ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਔਜਲਾ ਦੇ ਹੱਕ ਵਿੱਚ ਹਲਕਾ ਮਜੀਠਾ ਦੇ ਇੰਚਾਰਜ ਭਗਵੰਤ ਪਾਲ ਸੱਚਰ ਵੱਲੋਂ ਪਿੰਡ ਕੋਟਲੀ ਟੋਲੇ ਸ਼ਾਹ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਪਿੰਡ ਵਾਸੀਆਂ ਨੂੰ ਸਰਦਾਰ ਗੁਰਜੀਤ ਔਜਲਾ ਨੂੰ ਤੀਸਰੀ ਵਾਰ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਤੇ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਅਤੇ ਕਾਂਗਰਸੀ ਉਮੀਦਵਾਰ ਦੇ ਹੱਕ ਵਿੱਚ ਹਲਕਾ ਮਜੀਠਾ ਦੇ ਵੱਖ-ਵੱਖ ਪਿੰਡਾਂ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਉਣ ਦਾ ਪ੍ਰਣ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਇੰਡੀਆ ਦਾ ਗੱਠਜੋੜ ਦੀ ਪ੍ਰਾਪਤੀ ਹੋਵੇਗੀ ਅਤੇ ਦੇਸ਼ ਵਿੱਚ ਸਰਕਾਰ ਬਣ ਜਾਏਗੀ, ਜੋ ਕਿ ਚੋਣ ਜਿੱਤਣ ਉਪਰੰਤ ਲੋਕਾਂ ਦੇ ਹਰ ਵਾਅਦੇ ਨੂੰ ਪੂਰਾ ਕੀਤਾ ਜਾਵੇਗਾ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਰਾਜਾ ਕੋਟਲੀ ਦੇ ਨਾਲ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime T V Majitha.
ਅੱਜ ਵਿਧਾਨ ਸਭਾ ਹਲਕਾ ਮਜੀਠਾ ਦੇ ਪਿੰਡ ਕੋਟਲੀ ਢੋਲੇ ਸ਼ਾਹ ਵਿਖੇ ਸਾਡੇ ਨੰਬਰਦਾਰ ਸਰਦਾਰ ਹਰਿੰਦਰ ਸਿੰਘ ਹੁਣੀ, ਉਹਨਾਂ ਦੇ ਗ੍ਰਹਿ ਵਿਖੇ ਸਾਰੀ ਅੱਜ ਮੀਟਿੰਗ ਹੋਈ ਹੈ। ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸਾਡੇ ਸਿਰ ਤੇ ਆਣ ਖਲੋਤੀਆਂ ਨੇ, ਉਹਦੇ ਲਈ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਉਹਨਾਂ ਦੇ ਹੱਕ ਵਿੱਚ ਅੱਜ ਅਸੀਂ ਸਾਰਾ ਇੱਥੇ ਪ੍ਰਚਾਰ ਕਰ ਰਹੇ ਸੀ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਇੱਥੋਂ ਭਾਰੀ ਬਹੁਮਤ ਨਾਲ ਜਿੱਤ ਕੇ ਤੇ ਤੀਸਰੀ ਵਾਰ ਪਾਰਲੀਮੈਂਟ ਵਿੱਚ ਜਾਣਗੇ ਤੇ ਜਿਹੜੀ ਮੋਦੀ ਦੀ ਤਾਨਾਸ਼ਾਹੀ ਸਰਕਾਰ ਹੈ ਉਹਨੂੰ ਹਰਾਉਣ ਵਾਸਤੇ ਤੇ ਜਿਹੜੀ ਸੂਬੇ ਦੀ ਭਗਵੰਤ ਮਾਨ ਦੀ ਝੂਠ ਬੋਲ ਕੇ ਸਰਕਾਰ ਬਣੀ ਸੀ, ਇਹਨਾਂ ਨੂੰ ਸਾਰਿਆਂ ਨੂੰ ਹੀ ਵੱਡੀ ਗਿਣਤੀ ਨਾਲ ਅਸੀਂ ਇੱਥੋਂ ਹਰਾਵਾਂਗੇ ਦੋਵਾਂ ਨੂੰ। ਅਸੀਂ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਖੁੰਡਣੇ ਨੇ। ਇੱਕ ਤੇ ਅਸੀਂ ਨਰਿੰਦਰ ਮੋਦੀ ਨੂੰ ਇਸ ਦੇਸ਼ ਦੇ ਵਿੱਚੋਂ ਭਜਾਉਣਾ ਹੈ। ਦੂਸਰਾ, ਜਿਹੜੀ ਸੂਬੇ ਦੀ ਸਰਕਾਰ ਹੈ ਭਗਵੰਤ ਮਾਨ, ਜਿਨ੍ਹਾਂ ਨੇ ਬਾਨਵੇਂ ਸੀਟਾਂ ਲਈਆਂ ਸਨ ਲੋਕਾਂ ਨਾਲ ਝੂਠ ਬੋਲ ਕੇ, ਬਦਲਾਅ ਦਾ ਨਾਅਰਾ ਦੇ ਕੇ, ਅਸੀਂ ਉਹਨਾਂ ਕੋਲੋਂ ਵੀ ਬਦਲਾ ਲੈਣਾ ਹੈ। ਤੇ ਤੀਸਰੀ ਜਿਹੜੀ ਅਕਾਲੀ ਦਲ ਸਾਡੇ ਇਸ ਵਿਧਾਨ ਸਭਾ ਹਲਕਾ ਮਜੀਠਾ ਵਿੱਚ ਨੇ, ਉਹ ਪਿਛਲੀ ਵਾਰ ਇੱਥੋਂ ਚੋਣ ਜਿੱਤੇ ਸਨ, ਲੇਕਿਨ ਜਿੱਤਣ ਤੋਂ ਬਾਅਦ ਅਜੇ ਤੱਕ ਤਾਂ ਸਾਡੇ ਹਲਕੇ ਦੇ ਵਿੱਚ ਇੱਥੇ ਉਹ ਨਹੀਂ ਆਏ। ਉਹਨਾਂ ਕੋਲੋਂ ਵੀ ਲੋਕਾਂ ਨੇ ਸਵਾਲ ਜਵਾਬ ਕਰਨੇ ਨੇ। ਸੋ ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਮੋਦੀ ਸਰਕਾਰ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਲੋਕ ਸਬਕ ਸਿਖਾਉਣਗੇ ਤੇ ਗੁਰਜੀਤ ਔਜਲਾ ਜੀ ਦੇ ਹੱਕ ਵਿੱਚ ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਨੱਪ ਕੇ ਜਿਤਾ ਕੇ ਪਾਰਲੀਮੈਂਟ। ਇਹ ਹੁਣ ਤਾਂ ਬੜਾ ਪੁਰਾਣਾ ਹੋ ਗਿਆ, ਤੇਰਾਂ ਜ਼ੀਰੋ ਨਹੀਂ, ਇਹਨਾਂ ਉਲਟ ਕਰ ਦਿਓ, ਜ਼ੀਰੋ ਤੇਰਾਂ। ਉਹਨੂੰ ਭੁਲੇਖਾ ਲੱਗ ਗਿਆ ਸੀ ਕਿਉਂਕਿ ਉਹਨਾਂ ਦੀਆਂ ਜ਼ੀਰੋ ਆਉਣਗੀਆਂ, ਬਾਕੀ ਪਾਰਟੀਆਂ ਜਿਹੜੀਆਂ ਸਾਡੀ ਪਾਰਟੀ ਆ ਉਹ ਤੇਰਾਂ ਲੈਣਗੇ। ਜਿਹੜਾ ਇਹਨਾਂ ਨੇ ਕਰਕੇ ਵਿਖਾਤਾ ਸਤਾਈ ਮਹੀਨਿਆਂ 'ਚ, ਉਹਦਾ ਰਿਪੋਰਟ ਕਾਰਡ ਤੇ ਕੱਢ ਦਿਓ। ਇਹ ਜਦੋਂ ਵੀ ਕਰਦੇ ਨੇ, ਇੱਕ ਜੇਬ ਦੇ ਵਿੱਚੋਂ ਕਾਗਜ਼ ਕੱਢਦੇ ਨੇ ਕੁਲਦੀਪ ਸਿੰਘ ਧਾਲੀਵਾਲ ਜੀ ਵੀ ਆਹ ਮੇਰਾ ਰਿਪੋਰਟ ਕਾਰਡ ਹੈ। ਇਹਨਾਂ ਨੂੰ ਬੰਦਾ ਪੁੱਛੇ ਕਿ ਤੁਸੀਂ ਹੁਣ ਇਲੈਕਸ਼ਨ ਲੜ ਰਹੇ ਹੋ ਪਾਰਲੀਮੈਂਟ ਦੀ, ਨਾ ਕਿ ਅਜਨਾਲੇ ਹਲਕੇ ਦੀ। ਤੁਸੀਂ ਅਜਨਾਲੇ ਹਲਕੇ ਦਾ ਕਾਰਡ ਵਿਖਾਉਂਦੇ ਹੋ, ਤੁਸੀਂ ਦੱਸੋ ਮਜੀਠੇ 'ਚ ਕੀ ਕੀਤਾ? ਤੁਸੀਂ ਮੰਤਰੀ ਵੀ ਰਹੇ ਹੋ, ਰੂਰਲ ਡਿਵੈਲਪਮੈਂਟ ਦੇ ਮਿਨਿਸਟਰ ਰਹੇ ਹੋ, ਤੁਸੀਂ ਰਾਜਸਥਾਨ 'ਚ ਕੀ ਕੀਤਾ? ਤੁਸੀਂ ਅੰਮ੍ਰਿਤਸਰ ਸ਼ਹਿਰ 'ਚ ਕੀ ਕੀਤਾ? ਆਪਣੀ ਕਾਰਗੁਜ਼ਾਰੀ ਤੇ ਵਿਖਾਉਣ। ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਈਦਾ। ਲੋਕ ਇਸ ਵੇਲੇ ਦੁਖੀ ਨੇ ਮੋਦੀ ਸਰਕਾਰ ਤੋਂ, ਜੋ ਇਹਨਾਂ ਨੇ ਕਿਸਾਨੀ ਦਾ, ਜਵਾਨੀ ਦਾ ਤੇ ਮਜ਼ਦੂਰਾਂ ਦਾ ਹਾਲ ਕੀਤਾ। ਲੋਕ ਬਹੁਤ ਦੁਖੀ ਨੇ। ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ। ਮੈਂ ਸਮਝਦਾ ਕਿ ਮੋਦੀ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਸਾਰਾ ਦੇਸ਼, ਆਵਾਮ ਜਿਹੜਾ ਸਾਰਾ ਹੈ, ਉਹ ਹੁਣ ਇੰਡੀਆ ਗੱਠਜੋੜ ਦੇ ਹੱਕ ਵਿੱਚ ਹੈ, ਕਾਂਗਰਸ ਪਾਰਟੀ ਦੇ ਹੱਕ ਵਿੱਚ ਹੈ। ਸਾਹਿਬ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਮੇਰਾ ਜਿਹੜਾ ਸੱਤ ਸਾਲਾਂ ਦਾ ਰਿਕਾਰਡ ਹੈ, ਉਹ ਕੱਢ ਕੇ ਵੇਖ ਲਓ ਕਿ ਮੈਂ ਪਾਰਲੀਮੈਂਟ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ, ਕਿਹੜੇ ਮੁੱਦੇ ਤੇ ਮੈਂ ਚੁੱਪ ਰਿਹਾ। ਉਹਨਾਂ ਹਰ ਇੱਕ ਮੁੱਦੇ ਦੇ ਉੱਤੇ ਸੁਚੱਜੇ ਢੰਗ ਨਾਲ ਬਹਿਸ ਕੀਤੀ ਤੇ ਨਾਲ ਇਹ ਵੀ ਕਹਿੰਦੇ ਨੇ ਕਿ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਉਹ ਮੰਤਰੀ ਵੀ ਰਹੇ, ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹ ਵੀ ਮੰਤਰੀ ਰਹੇ ਤੇ ਮੰਤਰੀ ਹੈ ਵੀ ਨੇ, ਤੇ ਇਹਨਾਂ ਦੀ ਵਿਧਾਨ ਸਭਾ ਦੇ ਵਿੱਚ ਕਾਰਗੁਜ਼ਾਰੀ ਕੱਢ ਕੇ ਵੇਖ ਲਓ, ਇਹਨਾਂ ਵਿਧਾਨ ਸਭਾ ਦੇ ਵਿੱਚ ਦੋਵਾਂ ਨੇ ਕੀ ਬੋਲਿਆ ਤੇ ਮੈਂ ਪਾਰਲੀਮੈਂਟ ਵਿੱਚ ਸੱਤ ਸਾਲਾਂ 'ਚ ਕੀ ਬੋਲਿਆ, ਲੋਕ ਆਪੇ ਫੈਸਲਾ ਕਰ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਦੀ ਵੱਡੇ ਪੱਧਰ ਤੇ ਇਕੱਠ ਹੋਇਆ ਵਾ, ਜਿਹੜਾ ਸੱਤਰ ਸਾਹਿਬ ਦੀ ਬਦੌਲਤ ਤੇ ਸਾਰੀ ਸੰਗਤ ਦੀ ਤੇ ਆਪਣਾ ਔਜਲਾ ਸਾਹਿਬ ਦੇ ਔਜਲਾ ਸਾਹਿਬ ਨੂੰ ਵੱਡੀ ਪੱਧਰ ਤੇ ਆਪਾਂ ਪਿੰਡ ਕੋਟਲੀ ਢੋਲੇ ਸਾਹਿਬ ਜਿਤਾਵਾਂਗੇ।
ਕੀ ਵਿਸ਼ਵਾਸ?
ਤੁਹਾਨੂੰ ਇਹ ਤਾਂ ਹੈਗਾ ਵੀ ਪਿੰਡ ਤੋਂ ਵੱਧ ਤੋਂ ਵੱਧ ਵੋਟਾਂ ਕੱਢਣੇ ਕੱਢਾਂ ਕੱਢਾਂਗੇ ਤੇ ਬੜੀ ਲੀਡ ਨਾਲ ਜਿਤਾਵਾਂਗੇ।
ਠੀਕ ਹੈ।